ਨਾ ਕਿ ਕੋਈ ਸਾਡੀ ਇਹਨਾਂ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ, ਸਾਡੀ ਕੋਈ ਦੁਸ਼ਮਣੀ ਆ ਤੇ ਸਿਰਫ ਕਾਲੇ ਕਾਨੂੰਨ ਜਿੰਨਾ ਚਿਰ ਇਹ ਸਾਡੇ ਰੱਦ ਨਹੀਂ ਕਰਦੇ, ਅਸੀਂ ਓਨਾ ਚਿਰ ਇਹਨਾਂ ਦਾ ਪੂਰਾ ਜ਼ੋਰ, ਜਿੱਥੇ ਵੀ ਕਿਤੇ ਕਾਰਜਕ੍ਰਮ ਰੱਖਣਗੇ, ਅਸੀਂ ਪੂਰਾ ਜ਼ੋਰ ਨਾਲ ਵਿਰੋਧ ਕਰਾਂਗੇ ਅਤੇ ਕਰਦੇ ਰਹਾਂਗੇ ਜਿੰਨਾ ਚਿਰ ਸਾਡੇ ਕਾਲੇ ਕਾਨੂੰਨ ਰੱਦ ਨਹੀਂ ਕਰਦੇ।
ਇਹ ਕਾਫਿਲਾ ਲੰਘਿਆ ਬੀਜੇਪੀ ਲੀਡਰ Shwait Malik ਦਾ ਤੇ ਪਿੱਛੇ-ਪਿੱਛੇ ਡੰਡਿਆਂ 'ਚ ਝੰਡੇ ਟੰਗੀ ਕਿਸਾਨ ਜਾ ਰਹੇ ਨੇ। ਇਹ ਤਸਵੀਰਾਂ ਕੋਈ ਨਵੀਆਂ ਨਹੀਂ ਨੇ, ਕੁਝ ਦਿਨਾਂ ਦੇ ਵਕਫੇ ਤੇ ਇਹੋ ਜਿਹੇ ਦ੍ਰਿਸ਼ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਤੋਂ ਆ ਹੀ ਜਾਂਦੇ ਨੇ। ਵੀਰਵਾਰ ਨੂੰ ਜਦੋਂ ਅੰਮ੍ਰਿਤਸਰ ਦੇ ਰਣਜੀਤ ਐਵੀਨਿਊ 'ਚ ਪਾਸਪੋਰਟ ਦਫ਼ਤਰ ਦੇ ਰਾਹ ਤੇ ਇਸ ਲੀਡਰ ਦੀ ਗੱਡੀ ਵਧੀ ਤਾਂ ਕਿਸਾਨਾਂ ਦਾ ਰੋਹ ਵੀ ਵੱਧ ਗਿਆ।
ਸਾਨੂੰ ਪਤਾ ਲੱਗਾ ਸੀ ਇਹ ਕਿਸੇ ਚੀਜ਼ ਦਾ ਇੱਥੇ ਉਦਘਾਟਨ ਕਰਨ ਵਾਸਤੇ ਆਏ ਹੋਏ ਨੇ। ਬਿਲਕੁਲ ਸ਼ਾਰਟ ਨੋਟਿਸ ਸਾਨੂੰ ਪਤਾ ਲੱਗਾ, ਦਸ ਵਜੇ ਹੀ ਪਤਾ ਲੱਗਾ, ਅਸੀਂ ਉਸੇ ਟਾਈਮ ਹੀ ਉੱਥੋਂ ਆ ਗਏ। ਅਸੀਂ ਜਿੰਨੇ ਵੀ ਨਾਗਰਿਕ ਬੀਜੇਪੀ ਦੇ ਲੀਡਰ ਆਉਣਗੇ, ਅਸੀਂ ਉਹਨਾਂ ਦਾ ਇਸੇ ਤਰ੍ਹਾਂ ਹੀ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਾਂਗੇ। ਨਾ ਕਿ ਕੋਈ ਸਾਡੀ ਇਹਨਾਂ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ, ਸਾਡੀ ਕੋਈ ਦੁਸ਼ਮਣੀ ਆ ਤੇ ਸਿਰਫ ਕਾਲੇ ਕਾਨੂੰਨ ਜਿੰਨਾ ਚਿਰ ਇਹ ਸਾਡੇ ਰੱਦ ਨਹੀਂ ਕਰਦੇ, ਅਸੀਂ ਓਨਾ ਚਿਰ ਇਹਨਾਂ ਦਾ ਪੂਰਾ ਜ਼ੋਰ, ਜਿੱਥੇ ਵੀ ਕਿਤੇ ਕਾਰਜਕ੍ਰਮ ਰੱਖਣਗੇ, ਅਸੀਂ ਪੂਰਾ ਜ਼ੋਰ ਨਾਲ ਵਿਰੋਧ ਕਰਾਂਗੇ ਅਤੇ ਕਰਦੇ ਰਹਾਂਗੇ ਜਿੰਨਾ ਚਿਰ ਸਾਡੇ ਕਾਲੇ ਕਾਨੂੰਨ ਰੱਦ ਨਹੀਂ ਕਰਦੇ।
ਸਾਨੂੰ ਜੀ ਅੱਜ ਪਤਾ ਲੱਗਾ ਸੀ ਵੀ Shwait Malik ਜੀ ਪਾਸਪੋਰਟ ਦਫ਼ਤਰ ਉਦਘਾਟਨ ਕਰਨ ਆਏ ਆ ਤੇ ਅਸੀਂ ਉਹਨਾਂ ਦਾ ਸ਼ਾਂਤਮਈ ਵਿਰੋਧ ਕਰਨ ਆਏ ਆ। ਉਹ ਕਰਨ ਆਏ ਇਸ ਕਰਕੇ ਵੀ ਜਿਹੜੇ ਕਾਲੇ ਕਾਨੂੰਨ ਬੀਜੇਪੀ ਲੈ ਕੇ ਆਈ ਆ, ਉਹ ਜਿੰਨਾ ਚਿਰ ਰੱਦ ਨਹੀਂ ਕਰਦੇ, ਓਨਾ ਚਿਰ ਬੀਜੇਪੀ ਦਾ ਪੂਰੇ ਭਾਰਤ ਦੇ ਵਿੱਚ ਇਦਾਂ ਹੀ ਸ਼ਾਂਤਮਈ ਪੀਸਫੁਲੀ ਵਿਰੋਧ ਹੋਊਗਾ ਜੀ। ਤੇ ਅਸੀਂ ਗਾੜੀ ਕਰਕੇ ਇੱਕ ਵਿਰੋਧ ਕਰਨ ਲੱਗੇ, ਗੱਡੀ ਪਿੱਛੇ ਬਿਲਕੁਲ ਨਹੀਂ ਭੱਜੇ, ਨਾ ਅਸੀਂ ਗੱਡੀ ਨੂੰ ਟੱਚ ਹੋਏ ਆ। ਸਾਡਾ ਇਰਾਦਾ ਸੀ ਵੀ ਗੱਡੀ ਦੇ ਅਗਾੜੀ ਹੋ ਕੇ ਦਸ ਮਿੰਟ ਵਿਰੋਧ ਕਰੀਏ ਉਹਨਾਂ ਦਾ, ਆਪਣਾ ਉਹਨਾਂ ਨੂੰ ਗੱਲ ਦੱਸੀਏ ਵੀ ਜਿਹੜੇ ਤੁਸੀਂ ਕਾਨੂੰਨ ਲੈ ਕੇ ਆਏ ਹੋ Shwait Malik ਜੀ, ਤੁਸੀਂ ਪੰਜਾਬ ਦੇ ਜਾਏ ਜੋ, ਪੰਜਾਬ ਦਾ ਖਾਂਦੇ, ਪੰਜਾਬ ਦਾ ਪਹਿਨਦੇ ਜੋ, ਤੇ ਮੋਦੀ ਸਾਹਿਬ ਨੂੰ ਅਸੀਂ ਵੀ ਅਪੀਲ ਕਰ ਰਹੇ ਹਾਂ, ਤੁਸੀਂ ਵੀ ਅਪੀਲ ਕਰੋ, ਇਹ ਕਾਨੂੰਨ ਜਿਹੜੇ ਆ ਕਾਲੇ ਕਾਨੂੰਨ, ਜਿਨ੍ਹਾਂ ਨਾਲ ਪੰਜਾਬ ਬਰਬਾਦ ਨਹੀਂ, ਪੂਰਾ ਭਾਰਤ ਬਰਬਾਦ ਹੋਈ ਨਾ, ਜਿਹੜਾ ਕਸਟਮਰ ਉਹ ਬਰਬਾਦ ਹੋਈ ਨਾ, ਜਿਹੜਾ ਦੁਕਾਨਦਾਰ ਉਹ ਬਰਬਾਦ ਹੋਈ ਨਾ, ਰੇਹੜੀ ਫੜ੍ਹੀ ਵਾਲਾ ਬਰਬਾਦ ਹੋਈ ਨਾ। ਇਸ ਕਰਕੇ ਸਾਡੀ ਅਪੀਲ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਇਹ ਜਿਹੜੇ ਕਾਨੂੰਨ ਪ੍ਰਧਾਨ ਮੰਤਰੀ ਸਾਹਿਬ ਲੈ ਕੇ ਆਏ, ਤੁਹਾਨੂੰ ਦੇਸ਼ ਨੇ ਪ੍ਰਧਾਨ ਮੰਤਰੀ ਬਣਾਇਆ ਆਪਣਾ ਸਵਾਰਨ ਵਾਸਤੇ, ਨਾ ਕਿ ਮੌਤ ਦੇ ਵਾਰੰਟਾਂ ਵਾਸਤੇ। ਇਸ ਕਰਕੇ ਸਾਡੇ ਜਿਹੜੇ ਕਾਨੂੰਨ ਪ੍ਰਧਾਨ ਮੰਤਰੀ ਸਾਹਿਬ ਰੱਦ ਕੀਤੇ ਜਾਣ।
ਕਿਸਾਨ ਰਾਹ ਘੇਰੀ ਖੜੇ ਨੇ, ਵਿਰੋਧ ਦੇ ਸੁਰ ਤਲਖ ਤੇ ਬੁਲੰਦ ਨੇ, ਪਰ Shwait Malik ਨੇ ਮੁੜ ਤੋਂ ਉਹੀ ਰਟਿਆ ਰਟਾਇਆ ਜਵਾਬ ਦਿੱਤਾ ਕਿ ਖੇਤੀ ਕਾਨੂੰਨ ਲਾਹੇ ਦੇ ਨੇ।
ਕਿਉਂਕਿ ਕ੍ਰਿਸ਼ੀ ਕਾਨੂੰਨਾਂ ਵਿੱਚ ਕਿਸਾਨ ਨੂੰ ਇੰਡੀਪੈਂਡੈਂਟ ਕੀਤਾ ਗਿਆ ਹੈ, ਕਿਸਾਨ ਨੂੰ ਅਧਿਕ ਤਾਕਤ ਦਿੱਤੀ ਗਈ ਹੈ। ਉੱਥੇ ਅਸੀਂ ਪੁਰਾਣੇ ਸਿਸਟਮ ਨੂੰ ਖਤਮ ਨਹੀਂ ਕੀਤਾ ਜੀ, ਉੱਥੇ ਨਵਾਂ ਸਿਸਟਮ ਦਿੱਤਾ ਹੈ। ਕਿਸਾਨ ਦੀ ਆਪਸ਼ਨ ਹੈ, ਜੇ ਉਹ ਆੜ੍ਹਤੀ ਕੋਲ ਜਾਣਾ ਚਾਹੁੰਦਾ ਹੈ ਉਹ ਆੜ੍ਹਤੀ ਕੋਲ ਜਾਏ, ਜੇ ਉਹ ਆੜ੍ਹਤੀ ਕੋਲ ਨਹੀਂ ਜਾਣਾ ਚਾਹੁੰਦਾ ਤੇ ਨਾ ਜਾਏ। ਉਹ I tell you, just a minute ਜੀ, I tell you, that is just a amendment, that is not a new act.
ਕਿਸਾਨ ਖਫਾ ਨੇ ਲੀਡਰਾਂ ਦੇ ਨਾਲ, ਫਿਰ ਚਾਹੇ ਉਹ ਕਿਸੇ ਵੀ ਸਿਆਸੀ ਜਮਾਤ ਦੇ ਨਾਲ ਤਾਲੁਕ ਕਿਉਂ ਨਾ ਰੱਖਦੇ ਹੋਣ। ਹਾਲਾਂਕਿ ਕਿਸਾਨਾਂ ਦੇ ਰੋਹ ਦਾ ਸਭ ਤੋਂ ਵੱਧ ਸਾਹਮਣਾ ਕਰਨਾ ਪੈ ਰਿਹਾ ਹੈ ਬੀਜੇਪੀ ਨੂੰ, ਕਿਉਂਕਿ ਕਿਸਾਨ ਸੱਤਾ ਧਿਰ ਬੀਜੇਪੀ ਦੇ ਫੈਸਲਿਆਂ ਕਰਕੇ ਖੱਜਲ ਖੁਆਰ ਹੋ ਰਹੇ ਨੇ, ਕਈ ਦਿਨਾਂ ਤੋਂ ਸੜਕਾਂ ਤੇ ਨੇ। ਇਸੇ ਲਈ ਪੰਜਾਬ ਦੇ ਬੀਜੇਪੀ ਲੀਡਰਾਂ ਨੂੰ ਕਿਸਾਨ ਘੇਰਦੇ ਹੀ ਰਹਿੰਦੇ ਨੇ।